ਜਿਸ ਬਿਮਾਰੀ ਦਾ ਨਾਮ ਸੁਣ ਕੇ ਹੀ ਅਸੀਂ ਡਰ ਜਾਂਦੇ ਹਾਂ, ਪਰ ਸੋਚੋ, ਇਹ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਜਿਨ੍ਹਾਂ ਨੂੰ ਹੁੰਦੀ ਹੈ, ਉਹ ਕਿਸ ਕਦਰ ਆਪਣੀ ਜ਼ਿੰਦਗੀ ਦੀ ਜੰਗ ਲੜਦੇ ਨੇ। ਸਭ ਤੋਂ ਵੱਡੀ ਮਿਸਾਲ ਸਾਡੇ ਸਾਹਮਣੇ ਅੱਜ ਅਦਾਕਾਰਾ ਹਿਨਾ ਖਾਨ ਹੈ,
Function is over. All the glam is gone. I am ready for my first chemo in the hospital.
ਜੋ ਆਪਣੀ ਪੋਜ਼ਿਟਿਵਿਟੀ ਦੇ ਨਾਲ ਲੋਕਾਂ ਨੂੰ ਮੋਟੀਵੇਟ ਕਰ ਰਹੀ ਹੈ। ਜੀ ਹਾਂ, ਜਦੋਂ ਇਹ ਖਬਰ ਮਿਲਦੀ ਹੈ ਕਿ ਅਦਾਕਾਰਾ ਹਿਨਾ ਖਾਨ ਨੂੰ ਸਟੇਜ 3 ਦਾ ਬ੍ਰੈਸਟ ਕੈਂਸਰ ਹੈ, ਉਹਨਾਂ ਦੇ ਫੈਨਸ ਦੇ ਵੀ ਹਰ ਇੱਕ ਦੇ ਹੋਸ਼ ਉੱਡ ਜਾਂਦੇ ਨੇ ਤੇ ਉਦੋਂ ਹੀ ਹਿਨਾ ਖਾਨ ਜੋ ਹੈ, ਉਹ ਹਮੇਸ਼ਾ ਲੋਕਾਂ ਨੂੰ ਮੋਟੀਵੇਟ ਕਰਨ ਦਾ ਕੰਮ ਕਰ ਰਹੀ ਹੈ। ਆਪਣੀ ਹਰ ਇੱਕ ਦਿਲ ਦੀ ਗੱਲ ਜਿਹੜੀ ਹੈ, ਆਪਣੇ ਫੈਨਸ ਦੇ ਨਾਲ ਸਾਂਝੀ ਕਰ ਰਹੀ ਹੈ, ਜਿਸ ਨੂੰ ਸੁਣ ਕੇ, ਜਿਸ ਨੂੰ ਪੜ੍ਹ ਕੇ ਸ਼ਾਇਦ ਹੋਰ ਬਹੁਤ ਸਾਰੇ ਮਰੀਜ਼ ਜਿਹੜੇ ਨੇ, ਉਹਨਾਂ ਤੋਂ ਬਹੁਤ ਕੁਝ ਸਿੱਖ ਸਕਦੇ ਨੇ। ਸ਼ਾਇਦ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸੀਬਤਾਂ ਦੇ ਨਾਲ ਕਿਵੇਂ ਲੜਨਾ ਹੈ, ਅਸੀਂ ਉਹ ਚੀਜ਼ਾਂ ਸਿੱਖ ਸਕਦੇ ਹਾਂ। ਅਸੀਂ ਜਿੱਥੇ ਵੀ ਹਾਂ, ਬਹੁਤ ਵਧੀਆ, ਪਰ ਸੋਚੋ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ ਸ਼ਾਇਦ ਉਹਨਾਂ ਨੇ ਬਚਣਾ ਵੀ ਹੈ ਜਾਂ ਨਹੀਂ ਬਚਣਾ, ਉਹ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਂਦੇ ਹੋਣਗੇ। ਹਿਨਾ ਖਾਨ ਦੀ ਅਗਰ ਗੱਲ ਕਰੀਏ ਤਾਂ ਲਗਾਤਾਰ ਆਪਣੀ ਜ਼ਿੰਦਗੀ ਦੇ ਸੰਘਰਸ਼ ਦੇ ਨਾਲ ਲੜ ਰਹੇ ਨੇ ਤੇ ਨਾਲ ਦੀ ਨਾਲ ਮੈਸੇਜ ਵੀ ਦੇ ਰਹੇ ਨੇ। ਜੀ ਹਾਂ, ਉਹਨਾਂ ਦਾ ਇਮੋਸ਼ਨਲ ਵੀਡੀਓ ਬਹੁਤ ਜ਼ਿਆਦਾ ਭਾਵੁਕ ਕਰਨ ਵਾਲਾ ਇੱਕ ਵਾਰ ਫਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕੁਝ ਦਿਨ ਪਹਿਲਾਂ ਹਿਨਾ ਖਾਨ ਇੱਕ ਇਵੈਂਟ ਦੇ ਵਿੱਚ ਨਜ਼ਰ ਆਏ ਸੀ। ਉਸ ਵਕਤ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਨੂੰ ਇੱਕ ਕੈਂਸਰ ਹੈ। ਇਸ ਇਵੈਂਟ ਤੋਂ ਬਾਅਦ ਉਹਨਾਂ ਨੇ ਕੀਮੋ ਦੇ ਲਈ ਜਾਣਾ ਹੈ। ਵੀਡੀਓ ਦੀ ਸ਼ੁਰੂਆਤ ਜਦੋਂ ਹੁੰਦੀ ਹੈ ਤਾਂ ਇਵੈਂਟ, ਜਿੱਥੇ ਹੀਨਾ ਪੈਪਰਾਜੀ ਦੇ ਸਾਹਮਣੇ ਪੋਜ਼ ਦਿੰਦੀ ਹੈ। ਉਸ ਤੋਂ ਬਾਅਦ ਐਕਟਰੈਸ ਨੂੰ ਅਵਾਰਡ ਵੀ ਮਿਲਦਾ ਹੈ। ਅਵਾਰਡ ਲੈਣ ਤੋਂ ਬਾਅਦ ਹੀਨਾ ਹਸਪਤਾਲ ਦੇ ਲਈ ਨਿਕਲ ਜਾਂਦੀ ਹੈ। ਹਸਪਤਾਲ ਦੇ ਵਿੱਚ ਜਾਂਦੇ ਹੋਏ ਕਹਿੰਦੀ ਹੈ ਕਿ ਸਾਰਾ ਗਲੈਮ ਚਲਾ ਗਿਆ ਔਰ ਪਹਿਲੇ ਕੀਮੋ ਦੇ ਲਈ ਆਉਂਦੀ ਹੈ ਤੇ ਉੱਥੇ ਹੀ ਵੀਡੀਓ ਸ਼ੇਅਰ ਕਰਕੇ ਹੀਨਾ ਨੇ ਕੁਝ ਭਾਵੁਕ ਗੱਲਾਂ ਲਿਖੀਆਂ ਨੇ। ਜੀ ਹਾਂ, ਅਗਰ ਗੱਲ ਕਰੀਏ ਉਹਨਾਂ ਨੇ ਕੀ ਲਿਖਿਆ ਤਾਂ ਉਹ ਲਿਖਦੇ ਨੇ ਕਿ ਮੈਂ ਆਪਣੇ ਸਫ਼ਰ ਦੀ ਖਿੜਕੀ ਦੇ ਵਿੱਚੋਂ ਝਾਕ ਰਹੀ ਹਾਂ। ਇਹ ਪੋਸਟ ਉਹਨਾਂ ਸਾਰੀਆਂ ਔਰਤਾਂ, ਉਹਨਾਂ ਮਰਦਾਂ ਦੇ ਲਈ ਹੈ ਜੋ ਕੈਂਸਰ ਦੀ ਲੜਾਈ ਲੜ ਰਹੇ ਨੇ। ਹਿਨਾ ਅੱਗੇ ਲਿਖਦੀ ਹੈ ਕਿ ਇੱਕ ਬਹੁਤ ਮੁਸ਼ਕਿਲ ਲੜਾਈ ਹੈ, ਜਿਸ ਦੇ ਲਈ ਬਹੁਤ ਹਿੰਮਤ ਦੀ ਲੋੜ ਹੈ। ਮੈਨੂੰ ਉਮੀਦ ਹੈ ਕਿ ਮੇਰਾ ਸਫ਼ਰ ਵੀ ਹਿੰਮਤ ਦੇ ਨਾਲ ਜਾਰੀ ਰਹੇਗਾ। ਮੇਰੇ ਵਰਗੇ ਬਹੁਤ ਸਾਰੇ ਲੋਕਾਂ ਨੂੰ ਪ੍ਰੇਰਣਾ ਮਿਲੇਗੀ ਜੋ ਪੰਨੇ ਪਲਟਦੇ ਹੋਏ ਆਪਣੀ ਕਹਾਣੀ ਨੂੰ ਸੁੰਦਰ ਬਣਾਉਣ ਦੇ ਤਰੀਕੇ ਲੱਭਦੇ ਨੇ। ਬਸ ਹਮੇਸ਼ਾ ਯਾਦ ਰੱਖੋ ਕਿ ਸਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਦੱਸ ਦਈਏ ਕਿ ਅਦਾਕਾਰਾ ਹਿਨਾ ਖਾਨ ਬੀਤੇ ਸ਼ੁੱਕਰਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਦੇ ਨੇ, ਜਿੱਥੇ ਉਹ ਦੱਸਦੇ ਨੇ ਕਿ ਉਹਨਾਂ ਨੂੰ ਬ੍ਰੈਸਟ ਕੈਂਸਰ ਹੈ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਲੱਖਾਂ ਚਾਹਣ ਵਾਲੇ ਜਿਹੜੇ ਨੇ, ਉਹਨਾਂ ਦੇ ਜਲਦ ਠੀਕ ਹੋਣ ਦੀਆਂ ਦੁਆਵਾਂ ਵੀ ਕਰ ਰਹੇ ਨੇ। ਅਸੀਂ ਵੀ ਇਹੀ ਦੁਆ ਕਰਾਂਗੇ ਕਿ ਹਿਨਾ ਖਾਨ ਜਲਦੀ ਤੋਂ ਜਲਦੀ ਠੀਕ ਹੋ ਜਾਣ ਤੇ ਹੋਰ ਵੀ ਬਹੁਤ ਸਾਰੇ ਲੋਕ ਜੋ ਕੈਂਸਰ ਦੇ ਨਾਲ ਲੜ ਰਹੇ ਨੇ, ਇੱਕ ਪੋਜ਼ਿਟਿਵਿਟੀ ਦੇ ਨਾਲ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਜੀਣ।